ਟ੍ਰੈਫਿਕ ਵਾਲਿਆਂ ਨੇ, ਦੇਖੋ, ਉਹਨਾਂ ਦੀ ਡਿਊਟੀ ਡਿਫਰੈਂਟ ਸੀ ਨਾਕੇ ਦੇ ਉੱਤੇ ਜਦੋਂ ਕੀਤੀ, ਆਈ ਵਾਸ ਵੈਰੀ ਹੈਪੀ ਕਿ ਦੇਖੋ, ਉਹਨਾਂ ਨੂੰ ਕਿਸੇ ਨੇ ਨਹੀਂ ਸੀ ਕਹਿਣਾ ਵੀ ਤੁਸੀਂ ਕੀਤਾ, ਨਹੀਂ ਕੀਤਾ। ਡਰੱਗ ਫੜੀ, ਉਹ ਤੋਂ ਰਿਕਵਰੀ ਹੋਈ, ਮੌਕੇ ਤੇ ਆਫੀਸਰਸ ਬੁਲਾਏ ਉਹਨਾਂ ਨੇ। ਉਹ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤਨਦੇਹੀ ਨਾਲ ਔਰ ਮਨ ਨਾਲ ਡਿਊਟੀ ਕਰ ਰਹੇ ਹਾਂ। ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਤੇ NDPS ਦੇ 7 ਮੁਕੱਦਮੇ ਦਰਜ ਕੀਤੇ ਗਏ, 14 ਸਮਗਲਰ ਫੜੇ ਗਏ। ਇਹਨਾਂ ਤੋਂ ਮੇਨ ਡਰੱਗ ਮਨੀ ਬੜੀ ਫੜੀ ਗਈ ਹੈ, ਚਾਹੇ ਹੀਰੋਇਨ ਦੀ ਕੁਆਂਟੀਟੀ ਘੱਟ ਵੀ ਸੀ, 17,52,690 ਰੁਪਏ। ਸੋ that means ਬੰਦੇ ਕੰਮ ਤਾਂ ਉਹ ਕਰ ਹੀ ਰਹੇ ਸੀ, ਚਲੋ ਰਿਕਵਰੀ ਕਈ ਵਾਰੀ ਔਨ ਪਰਸਨ ਘੱਟ ਵੀ ਹੁੰਦੀ ਹੈ। ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ, ਚਾਰ ਮੁਕੱਦਮੇ ਦਰਜ ਕੀਤੇ ਗਏ, 12 ਦੋਸ਼ੀ ਫੜੇ ਗਏ। ਆਰਮਜ਼ ਐਕਟ, ਸੱਤ ਵੈਪਨ ਔਰ ਪੰਜ ਮੈਗਜ਼ੀਨ, 37 ਕਾਰਤੂਸ, ਪਿਸਟਲ, ਰਿਵਾਲਵਰ ਤੇ ਗਨ। ਸਨੈਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ, ਕਿਉਂਕਿ ਸਨੈਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਂਪੈਂਟ ਸੀ। ਔਰ ਤੁਹਾਡੇ ਨਾਲ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ, ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ, ਉਹ ਤੋਂ ਕਾਫੀ ਮੈਂ ਡਿਟੇਲ ਡੇਟਾ ਦੇਖਦਾ ਰਹਿੰਦਾ। ਕਈ ਵਾਰੀ ਕੋਈ ਲੋਕੀ ਥਾਣੇ ਨਹੀਂ ਵੀ ਜਾਂਦੇ, ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਹੈ। ਸੋ ਪਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ, ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੈਚਿੰਗ ਰਿਪੋਰਟ ਨਹੀਂ ਆਪਣੀ ਹੋਈ, ਰਾਦਰ ਇਹ ਫੜਨ ਚ ਕਾਮਯਾਬ ਆਪਾਂ ਹੋਏ ਹਾਂ। 6 ਕੇਸਾਂ 'ਚ 26 ਸਨੈਚਰ, ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ, that is very good. Gambling Act 'ਚ ਪੰਜ ਮੁਕੱਦਮੇ ਦਰਜ ਕੀਤੇ, 27 ਬੰਦੇ ਫੜੇ, 1,08,000 ਰੁਪਈਆ ਉਹਦੇ 'ਚ ਵੀ ਰਿਕਵਰ ਹੋਇਆ ਜੂਏ 'ਚ। ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ, ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ, ਜਿਹੜੇ ਬਾਰ-ਬਾਰ ਆ ਕੇ ਕ੍ਰਾਈਮ ਕਰਦੇ ਆ, 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ। ਪੀਓ ਜੇ ਦੇਖੀਏ, ਭਗੌੜੇ ਜਿਹੜੇ ਆ, ਉਹਦੇ ਵਿੱਚ NDPS ਤੇ ਹੋਰ ਧਾਰਾਵਾਂ ਸਹਿਤ ਸੱਤ ਭਗੌੜੇ ਫੜੇ ਗਏ, ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀਏ ਆਪਾਂ। ਪੁਰਾਣੇ ਮੁਕੱਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੰਦੇ ਹਾਂ ਕਿ ਜਿਹੜੇ ਸਾਡੇ ਓਲਡ ਕੇਸਿਸ ਨੇ, ਜਿਹ 'ਚ ਕੁਝ ਬੰਦੇ ਫੜੇ ਗਏ ਪਰ ਕੁਝ ਰਹਿੰਦੇ ਵੀ ਹੈ, ਉਹ ਵੀ ਇਹੀ ਕੰਮ ਕਰ ਰਹੇ ਹੁੰਦੇ, ਸਪੈਸ਼ਲੀ NDPS ਹੈ ਜਾਂ ਕੋਈ 307 ਹੈ।